ਕਿਸਾਨ ਦੋਸਤੋ, ਮੱਝਾਂ ਜਾਂ ਗਾਵਾਂ ਦੇ ਵਿੱਚ ਸੂਣ ਤੋਂ ਬਾਅਦ ਆਮ ਹਾਲਤਾਂ ਦੇ ਵਿੱਚ 8-10 ਘੰਟੇ ਦੇ ਵਿੱਚ ਜੇਰ ਪੈ ਜਾਂਦੀ ਹੈ। ਕਈ ਵਾਰ ਖੁਰਾਕੀ ਤੱਤਾਂ ਦੀ ਘਾਟ ਜਾਂ ਕੋਈ ਹੋਰ ਅੰਦਰੂਨੀ ਨੁਕਸ ਹੋਣ ਕਰਕੇ ਜੇਰ ਪੈਣ ਦੇ ਵਿੱਚ ਸਮਾਂ ਜ਼ਿਆਦਾ ਲੱਗ ਜਾਂਦਾ ਹੈ। ਜਿੰਨੀ ਜ਼ਿਆਦਾ ਦੇਰ ਜੇਰ ਪੈਣ ਦੇ ਵਿੱਚ ਹੁੰਦੀ ਹੈ, ਉਨੀ ਹੀ ਜਿਹੜੀ ਚਿੰਤਾ ਪਸ਼ੂ ਪਾਲਕ ਦੀ ਵੱਧਦੀ ਜਾਂਦੀ ਹੈ। ਇਸ ਲਈ ਆਪਾਂ ਪਸ਼ੂ ਨੂੰ ਸੂਣ ਤੋਂ ਬਾਅਦ ਕੁਝ ਘਰੇਲੂ ਟੋਟਕੇ, ਜਿਵੇਂ ਕਿ ਕਾੜ੍ਹਾ ਵਗੈਰਾ ਦਿੰਦੇ ਹਾਂ, ਤਾਂ ਕਿ ਪਸ਼ੂ ਦੀ ਜਿਹੜੀ ਜੇਰ ਆ ਜਲਦੀ ਤੋਂ ਜਲਦੀ ਪੈ ਜਾਵੇ ਅਤੇ ਆਪਣੀ ਚਿੰਤਾ ਖਤਮ ਹੋਵੇ। ਇਸੇ ਤਰ੍ਹਾਂ ਦੇ ਇੱਕ ਦੋ ਘਰੇਲੂ ਟੋਟਕੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਵਰਤ ਕੇ ਜਿਹੜੇ ਪਸ਼ੂ ਦੀ ਜੇਰ ਹੈ ਜਲਦੀ ਪੈ ਜਾਂਦੀ ਹੈ ਅਤੇ ਖਰਚਾ ਨਾ ਮਾਤਰ ਹੀ ਆਉਂਦਾ। ਸਭ ਤੋਂ ਪਹਿਲਾਂ ਤਾਂ ਜਿੰਨੇ ਕਿਸਾਨ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਪਸ਼ੂ ਪਾਲਣ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਇੱਕ ਰਿਸ਼ਟ ਪੁਸ਼ਟ ਅਤੇ ਤੰਦਰੁਸਤ ਪਸ਼ੂ ਨੂੰ ਸੂਣ ਤੋਂ ਬਾਅਦ ਆਮ ਕਰਕੇ 8-10 ਘੰਟਿਆਂ ਦੇ ਵਿੱਚ ਜੇਰ ਪੈ ਜਾਂਦੀ ਹੈ। ਪਰ ਜੇਕਰ ਜੇਰ ਲੰਮਾ ਸਮਾਂ ਨਾ ਪਵੇ ਤਾਂ ਫਿਰ ਆਪਾਂ ਨੂੰ ਇਹਦੇ ਬਾਰੇ ਕੁਝ ਨਾ ਕੁਝ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਪ੍ਰੋਬਲਮ ਆਵੇ ਨਾ, ਇਹਦੇ ਲਈ ਆਪਾਂ ਕੁਝ ਇਹਦੇ ਬਾਰੇ ਪਹਿਲਾਂ ਤੋਂ ਜਿਵੇਂ ਪ੍ਰਬੰਧ ਕਰ ਲਈਏ, ਜਿਵੇਂ ਸੂਣ ਤੋਂ ਬਾਅਦ ਪਸ਼ੂ ਨੂੰ ਰੱਜਵਾਂ ਕੋਸਾ ਪਾਣੀ ਆਪਾਂ ਪਿਲਾਈਏ। ਸਰਦੀਆਂ ਦੇ ਵਿੱਚ ਠੰਡਾ ਪਾਣੀ ਬਿਲਕੁਲ ਹੀ ਨਹੀਂ ਦੇਣਾ ਚਾਹੀਦਾ। ਤਾਜ਼ਾ ਜਿਹੜਾ ਕੋਸਾ ਗੁਣਗੁਣਾ ਜਿਹਾ ਪਾਣੀ ਹੈ, ਉਹ ਆਪਾਂ ਪਸ਼ੂ ਨੂੰ ਜਿੰਨਾ ਪੀ ਸਕਦਾ ਉਹਨੂੰ ਪਿਆਈਏ। ਨਰਮ ਹਰਾ ਚਾਰਾ ਜਿਹੜਾ ਪਸ਼ੂ ਜੋ ਹੱਸ ਕੇ ਖਾਵੇ, ਉਹ ਉਹਨੂੰ ਆਪਾਂ ਖਵਾਈਏ ਪੇਟ ਭਰ ਕੇ। ਪਾਣੀ ਪੀਣ ਅਤੇ ਹਰੇ ਚਾਰੇ ਦੇ ਨਾਲ ਪੇਟ ਭਰਨ ਦੇ ਨਾਲ ਪਸ਼ੂ ਦੀ ਜਿਹੜੀ ਬੱਚੇਦਾਨੀ 'ਤੇ ਜ਼ੋਰ ਪੈਂਦਾ, ਇਸ ਕਰਕੇ ਜੇਰ ਪੈਣ ਦੇ ਵਿੱਚ ਆਸਾਨੀ ਹੁੰਦੀ ਹੈ ਅਤੇ ਜੇਰ ਜਲਦੀ ਤੁਰ ਪੈਂਦੀ ਹੈ। ਇੱਕ ਹੋਰ ਨੁਕਤਾ, ਪਸ਼ੂ ਨੂੰ ਸੂਣ ਤੋਂ 8-10 ਦਿਨ ਪਹਿਲਾਂ, ਸੂਣ ਤੋਂ 8-10 ਦਿਨ ਪਹਿਲਾਂ 50 ਗ੍ਰਾਮ ਰੋਜ਼ ਠੀਕਰੀ ਨਸਾਦਰ ਦੇਣਾ ਸ਼ੁਰੂ ਕਰ ਦੇਣਾ ਚਾਹੀਦਾ, ਤਾਂ ਕਿ ਜੇਰ ਪੈਣ ਦੇ ਵਿੱਚ ਪ੍ਰੋਬਲਮ ਆਵੇ ਹੀ ਨਾ, ਕਿਉਂਕਿ ਠੀਕਰੀ ਨਸਾਦਰ ਆ ਜਿਹੜਾ ਪਸ਼ੂ ਦੀ ਬੱਚੇਦਾਨੀ ਦੇ ਅੰਦਰ ਸੂਣ ਤੋਂ ਪਹਿਲਾਂ ਜਿਹੜੀਆਂ ਕੁਝ ਕਿਰਿਆਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਬਹੁਤ ਵਧੀਆ ਭੂਮਿਕਾ ਨਿਭਾਉਂਦਾ ਹੈ। ਪਸ਼ੂ ਨੂੰ ਸੂਣ ਸਮੇਂ ਕੋਈ ਦਿੱਕਤ ਨਹੀਂ ਆਉਂਦੀ, ਸੂਣ ਤੋਂ ਬਾਅਦ ਜੇਰ ਪੈਣ ਦੀ ਪ੍ਰੋਬਲਮ ਬਿਲਕੁਲ ਹੀ ਨਹੀਂ ਆਉਂਦੀ ਅਤੇ ਆਪਣੇ ਆਪ ਸਹੀ ਸਮੇਂ 'ਤੇ ਜੇਰ ਪੈ ਜਾਂਦੀ ਹੈ। ਸੂਣ ਤੋਂ ਬਾਅਦ ਆਪਾਂ ਸਾਰੇ ਹੀ ਕਿਸਾਨ ਕਾੜ੍ਹਾ ਪਸ਼ੂ ਨੂੰ ਦਿੰਦੇ ਆ। ਕਾੜ੍ਹੇ ਦੇ ਵਿੱਚ ਆਪਾਂ ਕੀ ਕੀ ਦੇਣਾ? ਗੁੜ ਦਿਓ, ਡਾਲਡਾ ਘਿਓ ਪਾ ਲਓ, ਸੌਂਫ, ਅਜਵਾਇਣ, ਸੁੰਢ, ਵੱਡੀ ਇਲਾਇਚੀ, ਦਾਲਚੀਨੀ, ਇਹ ਸਾਰੀਆਂ ਗਰਮ ਚੀਜ਼ਾਂ ਆਪਾਂ ਪਸ਼ੂ ਨੂੰ ਕਾੜ੍ਹਾ ਦੇ ਵਿੱਚ ਦਿਓ ਤਾਂ ਕਿ ਸੂਣ ਤੋਂ ਬਾਅਦ ਪਸ਼ੂ ਨੂੰ ਜਲਦੀ ਤੋਂ ਜਲਦੀ ਐਨਰਜੀ ਮਿਲ ਸਕੇ। ਜਿੰਨੀ ਜਲਦੀ ਐਨਰਜੀ ਪਸ਼ੂ ਨੂੰ ਮਿਲਦੀ ਹੈ, ਉਨੀ ਹੀ ਪਸ਼ੂ ਨੂੰ ਫਿਰ ਜੇਰ ਪੈਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇਕਰ ਇਹ ਸਾਰੀਆਂ ਚੀਜ਼ਾਂ ਆਪਾਂ ਵਰਤ ਲੈਂਦੇ ਹਾਂ ਤਾਂ 8-10 ਘੰਟਿਆਂ ਦੇ ਵਿੱਚ ਜੇਰ ਪੈ ਹੀ ਜਾਂਦੀ ਹੈ। ਜੇ ਫਿਰ ਵੀ ਕਿਸੇ ਕਾਰਨ 8-10 ਘੰਟੇ 'ਚ ਜੇਰ ਨਾ ਪਵੇ ਤਾਂ ਇੱਕ ਹੋਰ ਵੀ ਘਰੇਲੂ ਟੋਟਕਾ ਆਪਣੇ ਕੋਲੇ। ਪਿੱਪਲ ਦੇ ਪੱਤੇ ਜਿੰਨੇ ਕੁ ਪਸ਼ੂ ਖਾ ਸਕਦਾ, ਹਰੇ ਪੱਤੇ ਤੋੜ ਕੇ ਉਹਨੂੰ ਖਵਾ ਦਿਓ। ਇਹਦੇ ਨਾਲ ਵੀ ਜੇਰ ਪੈਣ 'ਚ ਆਸਾਨੀ ਹੁੰਦੀ ਹੈ, ਕਿਉਂਕਿ ਪਿੱਪਲ ਦੇ ਪੱਤਿਆਂ ਦੇ ਵਿੱਚ ਕਾਫੀ ਮਾਤਰਾ 'ਚ ਰੇਸ਼ਾ ਹੁੰਦਾ ਅਤੇ ਕਈ ਤਰ੍ਹਾਂ ਦੇ ਹੋਰ ਵੀ ਜ਼ਰੂਰੀ ਤੱਤ ਹੁੰਦੇ ਨੇ ਜੋ ਕਿ ਆਮ ਚੀਜ਼ਾਂ 'ਚ ਨਹੀਂ ਮਿਲਦੇ। ਇਹ ਟੋਟਕਾ ਵੀ ਆਪਾਂ ਵਰਤ ਸਕਦੇ ਹਾਂ। ਕਈ ਵਾਰੀ ਹੁੰਦਾ ਕੀ ਹੈ ਕਿ ਸਾਰਾ ਕੁਝ ਕਰਨ ਦੇ ਬਾਵਜੂਦ ਜੇਰ ਨਹੀਂ ਪੈਂਦੀ, ਅਤੇ ਇਹਦਾ ਮਤਲਬ ਕੀ ਹੈ ਵੀ ਜੇਰ ਜਿਹੜੀ ਪਸ਼ੂ ਦੀ ਬੱਚੇਦਾਨੀ ਦੇ ਅੰਦਰ ਲਿਪਟੀ ਹੋਈ ਹੈ ਅਤੇ ਜੇਰ ਬਾਹਰ ਨਹੀਂ ਆ ਸਕਦੀ। ਜੇ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਆਪਾਂ ਕਿਸੇ ਮਾਹਰ ਡਾਕਟਰ ਨੂੰ ਬੁਲਾ ਕੇ ਆਪਾਂ ਨੂੰ ਜੇਰ ਕਢਾਉਣੀ ਚਾਹੀਦੀ ਹੈ। 24 ਘੰਟੇ ਜਦੋਂ ਹੋ ਜਾਣ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਵੇਟ ਨਹੀਂ ਕਰਨੀ ਚਾਹੀਦੀ। ਕਿਸੇ ਮਾਹਰ ਡਾਕਟਰ ਨੂੰ ਬੁਲਾਓ ਅਤੇ ਉਹਦੀ ਆਪਾਂ ਮਦਦ ਲਓ। ਡਾਕਟਰ ਪਸ਼ੂ ਦੀ ਬੱਚੇਦਾਨੀ ਦੇ ਅੰਦਰ ਗੋਲੀਆਂ ਧਰਦਾ, ਜੇਰ ਹੌਲੀ ਹੌਲੀ ਟੁੱਟ ਕੇ ਬਾਹਰ ਆ ਜਾਂਦੀ ਹੈ। ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਕਈ ਦਿਨ ਦਵਾਈ ਧਰਨੀ ਪੈ ਸਕਦੀ ਹੈ। ਇਸ ਤਰ੍ਹਾਂ ਦਾ ਜਿਹੜਾ ਇਲਾਜ ਹੈ ਪਸ਼ੂ ਦਾ ਪੂਰੀ ਤਰ੍ਹਾਂ ਇਲਾਜ ਕਰਾਉਣਾ ਚਾਹੀਦਾ, ਵਿੱਚ ਵਿਚਾਲੇ ਨਾ ਛੱਡੋ ਵੀ 2-4 ਦਿਨ ਆਪਾਂ ਦਵਾਈ ਧਰਾਈ ਅਤੇ ਫਿਰ ਬੰਦ ਕਰ ਦਈਏ, ਕਿਉਂਕਿ ਬੱਚੇਦਾਨੀ ਦੇ ਅੰਦਰ ਜੇਰ ਜੇਕਰ ਰਹਿ ਗਈ ਤਾਂ ਫਿਰ ਬੱਚੇਦਾਨੀ 'ਚ ਇਨਫੈਕਸ਼ਨ ਹੋ ਜਾਂਦੀ ਹੈ ਅੰਦਰ, ਪਸ਼ੂ ਦਾ ਦੁੱਧ ਘੱਟ ਸਕਦਾ ਕਾਫੀ ਅਤੇ ਨਵੇਂ ਦੁੱਧ ਹੋਣ ਦੇ ਵਿੱਚ ਵੱਡੀ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਕਿਸੇ ਮਾਹਰ ਡਾਕਟਰ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਜ਼ਰੂਰ ਇਲਾਜ ਉਹਦਾ ਆਪਾਂ ਪੂਰਾ ਕੰਪਲੀਟ ਇਲਾਜ ਕਰਾਉਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।